ਤਨ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸੋਰਠਾ ਮਹਲਾ ਪੰਜਵਾਂ ਪ੍ਰਭ ਕੀ ਸਰਣ ਸਗਲ ਪਹਿਲਾਥੇ ਦੁੱਖ ਬਿਨ ਸੇ ਸੁਖ ਪਾਇਆ ਬਿਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤਗੁਰ ਧਿਆਇਆ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਗੁਣ ਗਾਵ ਰੰਗ ਰਾਤਾ ਰਹਾ ਸਤ ਗੁਰ ਨਾਮ ਨਿਦਾਨ ਦਰੜਾਇਆ ਚਿੰਤਾ ਸਗਲ ਬਿਨਾ ਸੀ ਕਰ ਕਿਰਪਾ ਆਪਣੋਂ ਕਰ ਲੈਨਾ ਮਨ ਵਸਿਆ ਅਬ ਨਾਸੀ ਤਾਂ ਕੋ ਵਿਗੜਨਾ ਕੋ ਲਗੇ ਜੋ ਸਤ ਗੁਰ ਆਪਣੇ ਰਾਖੇ ਚਰਣਾ ਕਮਲ ਅਬਸੇਰ ਦੇ ਅੰਤਰ ਅਮਰਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਏਸ਼ ਪੁਜਾਈ ਨਾਨਕ ਦਾਸਤਾ